ਰਾਤ ਇੱਥੇ ਇੱਕ ਬਹੁਤ ਜ਼ਿਆਦਾ ਵੱਡੀ ਚੋਰੀ ਹੋਈ ਹੈ। ਇੱਕ ਪਰਿਵਾਰ ਦੇ ਜਾਣੀ ਕਿ ਦਸ ਪਸ਼ੂ ਰਾਤ ਚੋਰੀ ਹੋ ਗਏ ਨੇ ਜੀ।
ਅਸੀਂ ਜੋ ਸਵੇਰੇ ਅੰਦਰਲੇ ਘਰ ਦਾ ਬਾਰ ਜੋ ਸਾਹਮਣੇ ਬਾੜਾ ਹੈਗਾ, ਉਹ ਖੋਲਣ ਲੱਗੇ, ਉਹ ਮੂਹਰਲੇ ਪਾਸਿਓਂ ਬੰਨਿਆ ਹੋਇਆ ਸੀਗਾ ਬਾਹਰ।
ਜੀ। ਜੀ।
ਉਹ ਅੰਦਰ ਨੂੰ ਖਿੱਚਿਆ ਤੇ ਉਹ ਖੁੱਲਿਆ ਨਹੀਂਗਾ, ਤੇ ਬਾਅਦ ਚ ਖੋਲ ਕੇ ਜੋ ਬਾਹਰਲੇ ਘਰ ਦਾ ਬਾਹਰ ਦੇਖਿਆ ਹੈਗਾ, ਉਹ ਜਿੰਦਾ ਵੱਢ ਕੇ ਅੰਦਰਲੇ ਪਾਸਿਓਂ ਤੇ ਉਹ ਸਾਰੇ ਦੇ ਸਾਰੇ ਪਸ਼ੂ ਉਹ ਲੈ ਕੇ ਗਏ ਆ, ਜਿਹਦੇ ਵਿੱਚ ਇੱਕ
ਜੀ। ਤਿੰਨ ਮੱਝਾਂ ਸੀ, ਕੁਛ ਉਹ ਇੱਕ ਸਾਹਣ ਦੱਸਿਆ ਜਾ ਰਿਹਾ ਤੁਹਾਡਾ।
ਹਾਂਜੀ।
ਹੋਰ?
ਇੱਕ ਝੋਟੀ ਸੀਗੀ ਜੀ ਵੱਡੀ, ਬਾਕੀ ਦੋ ਨਾਲ ਛੋਟੇ ਪਸ਼ੂ ਸੀ।
ਜੀ। ਅੱਛਾ, ਕਟਰੂ ਸੀ ਛੋਟੇ।
ਹਾਂਜੀ, ਕਟਰੂ।
ਜੀ, ਠੀਕ ਹੈ।
ਤੇ ਉਹ ਸਾਰੇ ਆਪਣੇ ਕੁਛ ਤਾਂ ਅੰਦਰਲੇ ਘਰ ਦੇ ਮੂਹਰੇ ਇੱਕ ਬੰਦਾ ਖੜਾ ਸੀਗਾ ਜਿਹੜਾ ਅੰਦਰਲੇ ਘਰ ਦੀ ਰਾਖੀ ਰੱਖਦਾ ਸੀਗਾ ਵੀ ਕੋਈ ਬੰਦਾ ਇੱਧਰੋਂ ਦੇਖ ਤਾਂ ਨਹੀਂ ਰਿਹਾ ਹੈਗਾ।
ਜੀ।
ਥੱਲੇ ਬਹਿ ਕੇ ਇੱਕ ਤਾਏ ਕਾ ਘਰ ਇੱਧਰ ਉਹਨਾਂ ਦੇ ਘਰ ਦੇ ਸੀਗੇ, ਇੱਕ ਇੱਧਰ, ਮਤਲਬ ਕਿ ਤਿੰਨ ਚਾਰ ਬੰਦੇ ਉਹਨਾਂ ਦੇ ਬਾਹਰ ਫਿਰਦੇ ਸੀਗੇ ਜਿਹੜੇ ਨਿਗਾਹ ਰੱਖਦੇ ਸੀਗੇ ਵੀ ਅੰਦਰੋਂ ਕੋਈ ਇੱਧਰੋਂ ਬੰਦਾ ਉੱਠਦਾ ਜਾਂ ਨਹੀਂ।
ਜੀ।
ਉਹਨਾਂ ਨੇ ਪਹਿਲਾਂ ਇਸ ਚੀਜ਼ ਦੀ ਰੈਕੀ ਕੀਤੀ ਵੀ ਸੀ, ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਕੈਮਰੇ ਲੱਗੇ ਹੋਏ ਨੇ, ਤਾਂ ਹੀ ਉਹਨਾਂ ਨੇ ਮੂੰਹ ਬੰਨੇ ਸੀਗੇ ਆਪਦੇ।
ਜੀ।
ਕੈਮਰਿਆਂ ਦਾ ਉਹਨਾਂ ਨੂੰ ਪਤਾ ਸੀ, ਇਸੇ ਕਰਕੇ ਉਹਨਾਂ ਨੇ ਮੂੰਹ ਬੰਨੇ ਸੀ। ਉਹ ਹੋ ਸਕਦਾ ਪਹਿਲਾਂ ਇੱਥੋਂ ਲੰਘਦੇ ਟੱਪਦੇ ਦੇਖ ਕੇ ਗਏ ਹੁਣ, ਸਾਰਾ ਪੜਤਾਲ ਕਰਕੇ ਗਏ ਹੁਣ।
ਉਹ ਹੈਗਾ ਪਹਿਲਾਂ ਵੀ ਇਹੀ ਕੰਮ ਚੱਲੀ ਜਾਂਦਾ ਵੀ ਇਹਦੇ ਚ ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਚੋਰ ਫੜੇ ਜਾਣ ਤੇ ਇਨਸਾਫ ਮਿਲ ਜੇ।
ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਟੀਵੀ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੇਵੇ ਵਾਲੇ ਦੇ ਵਿੱਚ। ਰਾਤ ਇੱਥੇ ਇੱਕ ਬਹੁਤ ਜ਼ਿਆਦਾ ਵੱਡੀ ਚੋਰੀ ਹੋਈ ਹੈ। ਇੱਕ ਪਰਿਵਾਰ ਦੇ ਜਾਣੀ ਕਿ ਦਸ ਪਸ਼ੂ ਰਾਤ ਚੋਰੀ ਹੋ ਗਏ ਨੇ। ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਪੰਚਾਇਤ ਦੇ ਮੋਹਤਵਾਰ ਵਿਅਕਤੀ ਸਾਡੇ ਨਾਲ ਨੇ। ਆਓ ਇਹਨਾਂ ਤੋਂ ਪੁੱਛਦੇ ਹਾਂ ਵੀ ਜਿਹੜੀ ਚੋਰੀ ਹੋਈ ਹੈ ਕਿੰਨੇ ਕੁ ਵਜੇ ਹੋਈ ਹੈ ਤੇ ਕਿੰਨੇ ਪਸ਼ੂ ਸੀ। ਇਸ ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ। ਬਾਈ ਜੀ, ਬਾਈ ਜੀ, ਕੀ ਨਾਂ ਤੁਹਾਡਾ?
ਤਲਜਿੰਦਰ ਸਿੰਘ ਜੀ।
ਕੁਲਜਿੰਦਰ ਸਿੰਘ ਜੀ। ਕੁਲਜਿੰਦਰ ਸਿੰਘ ਜੀ, ਜਿਹੜੀ ਚੋਰੀ ਹੋਈ ਹੈ ਰਾਤ, ਤੁਹਾਨੂੰ ਕਿਵੇਂ ਪਤਾ ਲੱਗਿਆ ਸਾਡੀ ਚੋਰੀ ਹੋ ਗਈ ਰਾਤ? ਕਿੰਨੇ ਕੁ ਵਜੇ ਦਾ ਟਾਈਮ ਸੀ ਕੁਛ?
ਟਾਈਮ ਚੋਰੀ ਜਿਹੜੀ ਹੋਈ ਆ ਉਹ ਸਵਾ ਕੁ ਬਾਰਾਂ ਦੇ ਕਰੀਬ ਉਹ ਆਏ ਹੈਗੇ ਬੰਦੇ।
ਜੀ।
ਤੇ ਬਾਰਾਂ ਵੱਜ ਕੇ ਸੰਤਾਲੀ ਮਿੰਟ ਤੇ ਕੈਮਰਿਆਂ ਦੇ ਵਿੱਚ ਕੈਦ ਹੋਏ ਹੈਗੇ।
ਜੀ।
ਤੇ ਕੈਂਟਰ ਸੀ ਵੱਡਾ, ਅੱਠ ਦਸ ਬੰਦੇ ਸੀਗੇ ਉਹ।
ਜੀ।
ਤੇ ਉਹ ਜਿਹੜੇ ਬਾਰਾਂ ਵੱਜ ਕੇ ਸੰਤਾਲੀ ਮਿੰਟ ਦੇ ਪਸ਼ੂ ਉਹ ਲੈ ਕੇ ਇੱਥੋਂ ਗਏ ਹੈਗੇ।
ਜੀ।
ਅਸੀਂ ਜੋ ਸਵੇਰੇ ਅੰਦਰਲੇ ਘਰ ਦਾ ਬਾਰ ਜੋ ਸਾਹਮਣੇ ਬਾੜਾ ਹੈਗਾ, ਉਹ ਖੋਲਣ ਲੱਗੇ, ਉਹ ਮੂਹਰਲੇ ਪਾਸਿਓਂ ਬੰਨਿਆ ਹੋਇਆ ਸੀਗਾ ਬਾਹਰ।
ਜੀ। ਜੀ।
ਉਹ ਅੰਦਰ ਨੂੰ ਖਿੱਚਿਆ ਤੇ ਉਹ ਖੁੱਲਿਆ ਨਹੀਂਗਾ, ਤੇ ਬਾਅਦ ਚ ਖੋਲ ਕੇ ਜੋ ਬਾਹਰਲੇ ਘਰ ਦਾ ਬਾਹਰ ਦੇਖਿਆ ਹੈਗਾ, ਉਹ ਜਿੰਦਾ ਵੱਢ ਕੇ ਅੰਦਰਲੇ ਪਾਸਿਓਂ ਤੇ ਉਹ ਸਾਰੇ ਦੇ ਸਾਰੇ ਪਸ਼ੂ ਉਹ ਲੈ ਕੇ ਗਏ ਆ, ਜਿਹਦੇ ਵਿੱਚ ਇੱਕ ਸਾਹਣ ਵੀ ਸੀਗਾ ਜਿਹੜਾ ਦਾਗ ਦਿੱਤਾ ਹੋਇਆ ਸੀਗਾ, ਉਹ ਛੱਡਣਾ ਸੀਗਾ ਪਿੰਡ 'ਚ, ਉਹ ਵੀ ਉਹ ਨਾਲ ਹੀ ਲੈ ਕੇ ਗਏ ਆ।
ਜੀ। ਜੀ, ਇਹ ਕਿੰਨੇ ਪਸ਼ੂ ਸੀ ਟੋਟਲ ਤੁਹਾਡੇ?
ਟੋਟਲ ਇਹ ਸੱਤ ਪਸ਼ੂ ਸੀਗੇ ਜੀ।
ਸੱਤ ਪਸ਼ੂ ਦੇ ਵਿੱਚ ਮੱਝਾਂ ਕਿੰਨੀਆਂ ਸੀਗੀਆਂ?
ਮੱਝਾਂ ਸੀਗੀਆਂ, ਚਾਰ ਮੱਝਾਂ ਸੀਗੀਆਂ।
ਤਿੰਨ ਤਿੰਨ ਇੱਕ
ਵਿੱਚ ਚਾਰ ਮੱਝਾਂ ਸੀ।
ਹਾਂਜੀ,
ਮੱਝਾਂ ਦੀ ਘੱਟ ਤੋਂ ਘੱਟ ਕੀਮਤ ਕਿੰਨੀ ਦੱਸੀ ਜਾ ਰਹੀ ਹੈ ਤੁਹਾਡੇ ਹਿਸਾਬ ਨਾਲ?
ਜਿੰਨਾ ਜੋ ਜੀ ਮਤਲਬ ਕਿ ਤਿੰਨ ਮੱਝਾਂ ਸੀਗੀਆਂ ਜਿਹੜੀਆਂ ਉਹ ਸੂਣ ਵਾਲੀਆਂ ਸੀਗੀਆਂ, ਮਤਲਬ ਕਿ ਗੱਭਣ ਸੀਗੀਆਂ ਜਿਵੇਂ ਆਮ ਤਕਰੀਬਨ ਆਪਾਂ ਦੇਖਦੇ ਹਾਂ ਸੱਤਰ ਅੱਸੀ ਹਜ਼ਾਰ ਤੋਂ ਘੱਟ ਤਾਂ ਕੋਈ ਵੀ ਮੱਝ ਹੈ ਨਹੀਂ, ਉਹ
ਜੀ ਜੀ
ਅੱਸੀ ਹਜ਼ਾਰ ਦੀ ਕੀਮਤ।
ਵਿੱਚ ਉਹ ਜ਼ਿਆਦਾ ਵੀ ਸੀਗੀਆਂ ਵਿੱਚ।
ਜੀ। ਤਿੰਨ ਮੱਝਾਂ ਸੀ, ਕੁਛ ਉਹ ਇੱਕ ਸਾਹਣ ਦੱਸਿਆ ਜਾ ਰਿਹਾ ਤੁਹਾਡਾ, ਹੋਰ?
ਹਾਂਜੀ, ਇੱਕ ਝੋਟੀ ਸੀਗੀ ਜੀ ਵੱਡੀ, ਬਾਕੀ ਦੋ ਨਾਲ ਛੋਟੇ ਪਸ਼ੂ ਸੀਗੇ।
ਜੀ। ਅੱਛਾ, ਕਟਰੂ ਸੀ ਛੋਟੇ।
ਹਾਂਜੀ, ਕਟਰੂ ਸੀਗੇ।
ਠੀਕ ਹੈ। ਜਿਹੜੇ ਕੈਮਰੇ ਦੇ ਵਿੱਚ ਤੁਸੀਂ ਕਹਿੰਦੇ ਆ ਬੰਦੇ ਕੈਚ ਹੋਏ ਆ, ਤੁਹਾਨੂੰ ਕੋਈ ਉਹਨਾਂ ਦੀ ਪਹਿਚਾਣ ਆ ਰਹੀ ਹੈ?
ਹਾਂਜੀ, ਨਹੀਂ ਉਹ ਬੰਦਿਆਂ ਦੇ ਮੂੰਹ ਬੰਨੇ ਸੀਗੇ ਸਾਰਿਆਂ ਦੇ, ਅਤੇ ਉਹ ਸਾਰੇ ਆਪਣੇ ਕੁਛ ਤਾਂ ਅੰਦਰਲੇ ਘਰ ਦੇ ਮੂਹਰੇ ਇੱਕ ਬੰਦਾ ਖੜ੍ਹਾ ਸੀਗਾ ਜਿਹੜਾ ਅੰਦਰਲੇ ਘਰ ਦੀ ਰਾਖੀ ਰੱਖਦਾ ਸੀਗਾ ਵੀ ਕੋਈ ਬੰਦਾ ਇੱਧਰੋਂ ਦੇਖ ਤਾਂ ਨਹੀਂ ਰਿਹਾ ਹੈਗਾ।
ਜੀ ਜੀ
ਥੱਲੇ ਬਹਿ ਕੇ ਇੱਕ ਤਾਏ ਕਾ ਘਰ ਇੱਧਰ ਉਹਨਾਂ ਦੇ ਘਰ ਦੇ ਸੀਗੇ, ਇੱਕ ਇੱਧਰ, ਮਤਲਬ ਕਿ ਤਿੰਨ ਚਾਰ ਬੰਦੇ ਉਹਨਾਂ ਦੇ ਬਾਹਰ ਫਿਰਦੇ ਸੀਗੇ ਜਿਹੜੇ ਨਿਗਾਹ ਰੱਖਦੇ ਸੀਗੇ ਵੀ ਅੰਦਰੋਂ ਕੋਈ ਇੱਧਰੋਂ ਬੰਦਾ ਉੱਠਦਾ ਜਾਂ ਨਹੀਂ।
ਜੀ। ਨਹੀਂ, ਜਿਹੜੇ ਇਹ ਹੁਣ ਪਸ਼ੂ ਚੜਾਏ ਆ ਇਹਨਾਂ ਨੇ ਕੈਮਰੇ ਦੇ ਵਿੱਚ ਤੁਹਾਡੇ ਕੋਈ ਕੈਚ ਹੋਇਆ, ਕਿੱਥੇ ਚੜਾਏ ਕਿੱਥੇ ਨਹੀਂ ਕੁਛ?
ਜਿਹੜੇ ਪਸ਼ੂ ਵਿੱਚੋਂ ਅੰਦਰੋਂ ਘਰੋਂ ਲੈ ਕੇ ਗਏ ਆ ਉਹ ਕੈਮਰੇ 'ਚ ਕੈਦ ਹੋ ਗਿਆ, ਉਹਨਾਂ ਦਾ ਕੈਂਟਰ ਵੀ ਕੈਮਰੇ 'ਚ ਕੈਦ ਹੋ ਗਿਆ ਹੈਗਾ ਜਿਹੜਾ ਉਹ ਪਸ਼ੂ ਅੱਗੇ ਲਿਜਾ ਕੇ ਖੇਤਾਂ 'ਚ ਚੜ੍ਹਾਏ ਹੈਗੇ, ਝੋਨਾ ਵੱਢਿਆ ਬਾਈ ਉੱਥੇ ਕੈਂਟਰ ਲਾ ਕੇ ਉਹਨਾਂ ਨੇ ਚੜ੍ਹਾਏ ਆ ਸਾਰੇ ਪਸ਼ੂ।
ਜੀ। ਤੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਇਤਲਾਹ ਦਿੱਤੀ ਹੁਣ ਤੱਕ?
ਪ੍ਰਸ਼ਾਸਨ ਨੂੰ ਹਾਂਜੀ ਐਫ ਆਈ ਆਰ ਮਤਲਬ ਕਿ ਦਰਜ ਕਰਵਾਈ ਅਸੀਂ ਜੈਤੋ ਥਾਣੇ 'ਚ, ਅਤੇ ਅੱਗੇ ਉਹ ਦੇਖੋ ਕਾਰਵਾਈ ਕੀ ਕਰਦੇ ਹੈਗੇ।
ਜੀ ਜੀ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ, ਰਾਬਤਾ ਕਰਿਆ ਉਹਨਾਂ ਨੇ?
ਹਾਂਜੀ, ਪੁਲਿਸ ਆਈ ਹੈਗੀ, ਉਹਨਾਂ
ਹਾਂ,
ਅੱਛਾ,
ਨੇ ਮਤਲਬ ਕਿ ਕੀਤਾ ਹੈਗਾ, ਮੌਕਾ ਦੇਖਿਆ ਹੈਗਾ ਆ ਕੇ।
ਮੌਕਾ ਦੇਖ ਕੇ ਗਏ।
ਕੌਣ ਸਾਹਿਬ ਆਏ ਆ?
ਕਰਮਜੀਤ ਸਿੰਘ ਸੀਗੇ ਇਹ।
ਇਹ ਐਸ I ਕਰਮਜੀਤ ਸਿੰਘ ਜੀ ਆਏ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਚਾਹੁੰਦੇ ਹੋ?
ਇਹੀ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ, ਜਿਹੜੇ ਮੰਨ ਲਓ
ਸਾਨੂੰ ਇਨਸਾਫ ਮਿਲ ਜੇ ਬਸ।
ਸਾਨੂੰ ਚੋਰ ਫੜੇ ਜਾਣ,
ਆਪਾਂ ਚੋਰ ਫੜੇ ਜਾਣ, ਇਹ ਜਿਹੜੀਆਂ ਆਏ ਸਾਲ ਹੀ ਮੰਨ ਲਓ ਇਹਨਾਂ ਰੁੱਤਾਂ ਦੇ ਵਿੱਚ ਹੋ ਕੇ ਚੋਰੀਆਂ ਹੁੰਦੀਆਂ ਹੈਗੀਆਂ, ਉਹ ਬੰਦੇ ਆਏ ਸਾਲ ਫੜੇ ਨਹੀਂ ਜਾਂਦੇ ਹੈਗੇ ਅਤੇ ਸਾਰੇ ਨੁਕਸਾਨ ਕਰੀ ਜਾਂਦੇ ਹੈਗੇ, ਉਹ ਬਹੁਤ ਵੱਡੇ ਨੁਕਸਾਨ ਆ ਹੁਣ।
ਜੀ ਜੀ। ਨਹੀਂ, ਇੱਕ ਚੋਰ ਜਿਹੜੇ ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਆ।
ਪੱਕੇ ਗਰੋਹ ਨੇ ਜੀ ਪਸ਼ੂ ਵਾਲੇ,
ਚੋਰੀਆਂ ਤਾਂ ਪਹਿਲਾਂ ਵੀ ਹੁੰਦੀਆਂ ਸੀ, ਆਪਾਂ ਇੱਕ ਸਰਕਾਰ ਨਵੀਂ ਲੈ ਕੇ ਨਵੀਂ ਉਮੀਦ ਨਾਲ ਲਿਆਏ ਸੀ ਵੀ ਇਸ ਕੁਝ ਸੁਧਾਰ ਹੋਊਗਾ, ਤੁਸੀਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਨਵੀਂ ਸਰਕਾਰ ਦਾ ਇਹ ਉਮੀਦ ਤਾਂ ਸੀਗੀ, ਪਰ ਹਾਲੇ ਤਾਂ ਕੋਈ ਮਤਲਬ ਕਿ ਹੋਇਆ ਤਾਂ
ਕਰੰਟ ਫੇਲ ਆ ਜੀ
ਉਹੀ
ਹੈ ਨਹੀਂ ਗਾ ਜੀ।
ਇਹਨਾਂ
ਕੁਛ ਹੈ ਜੀ, ਜੋ ਪਹਿਲਾਂ ਸੀ ਉਹੀ ਹੋਣਾ।
ਅੱਛਾ ਜੀ। ਸਾਡੇ ਨਾਲ ਸਰਪੰਚ ਸਿੰਘ, ਸਾਬਕਾ ਸਰਪੰਚ ਰਾਜੂ ਸਿੰਘ ਜੀ। ਰਾਜੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਕਹਿੰਦੇ ਆ ਕਿ ਇਹ ਚੋਰ ਫੜੇ ਜਾਣੇ ਚਾਹੀਦੇ ਆ, ਵੀ ਪੁਲਿਸ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਇਹਨਾਂ ਦੀ ਪੜਤਾਲ ਕਰੇ।
ਜੀ ਜੀ।
ਪੁਲਿਸ ਕੋਲੇ ਹੈਗੇ ਆ ਵੀ ਉਹਨਾਂ ਕੈਮਰੇ ਕੈਮਰੇ ਦੇ ਵਿੱਚੋਂ ਫੋਨ ਕਰਦੇ ਵੀ ਦੇਖੇ ਗਏ ਨੇ ਤੇ ਪੁਲਿਸ ਉਹਨਾਂ ਨੂੰ ਫੜ ਸਕਦੀ ਹੈ।
ਜੀ। ਜੀ।
ਵੀ ਹੁਣ ਇਹ ਤਾਂ ਪੁਲਿਸ ਤੇ ਆ ਵੀ ਦੇਖੋ ਕਿੰਨੇ ਟਾਈਮ 'ਚ ਫੜਦੇ ਆ, ਕਿਵੇਂ ਕਰਦੇ ਆ।
ਜੀ।
ਸਾਡੇ ਕੋਲੇ ਤਾਂ ਜੋ ਅਸੀਂ ਪ੍ਰੂਫ ਅਸੀਂ ਉਹ ਦੇਤੇ ਆ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਵੀ ਵੀਡੀਓ ਸੀਗੀਆਂ ਸਾਡੇ ਕੋਲੇ ਜਿਹੜੀਆਂ ਉਹ ਦੇਤੀਆਂ ਨੇ।
ਜੀ ਜੀ। ਕੀ
ਇਸ ਤੋਂ ਬਾਅਦ ਤਾਂ ਹੁਣ ਪੁਲਿਸ ਦਾ ਕੰਮ ਹੈ ਜੀ।
ਬਾਕੀ ਮੌਕਾ ਔਖਾ ਤਾਂ।
ਜਿਹੜੀ ਇਹ ਚੋਰੀ ਹੈ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੋਈ ਜਾਣੀ ਕਿ ਪਿੰਡ ਦਾ ਬੰਦਾ ਜਾਂ ਕੋਈ ਆਸੇ-ਪਾਸੇ ਦਾ ਬੰਦਾ ਤੁਹਾਨੂੰ ਸ਼ੱਕ ਹੋਵੇ ਜਾਂ ਕਿਸੇ ਤਰ੍ਹਾਂ ਦਾ ਹੋਰ ਆਪਾਂ ਨੂੰ ਕੋਈ ਹੈ ਤੁਹਾਨੂੰ ਇਹੋ ਜਿਹੀ ਭਾਵਨਾਵਾਂ ਕੋਈ?
ਨਹੀਂ, ਦੇਖੋ ਇਸ ਤਰ੍ਹਾਂ ਅਸੀਂ ਨਹੀਂ ਕਹਿ ਸਕਦੇ ਵੀ ਕੋਈ ਪਿੰਡ ਦੇ ਬੰਦੇ ਬਾਰੇ, ਕਿਉਂਕਿ ਇਹ ਜੋ ਵੀ ਚੋਰੀ ਹੋਈ ਹੈ ਇਹ ਅਕਸਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਇਹਦੀ ਰੈਕੀ ਕੀਤੀ ਵੀ ਸੀਗੀ।
ਨਾ ਨਾ ਪਿੰਡ ਤੇ ਅਸੀਂ ਕੁਝ ਨਹੀਂ ਕਹਿ ਸਕਦੇ।
ਮਿਲੀ ਭੁਗਤ ਸੀ ਸਾਰੀ ਕੁਛ।
ਹਾਂ, ਵੀ ਉਹਨਾਂ ਨੇ ਪਹਿਲਾਂ ਇਸ ਚੀਜ਼ ਦੀ ਰੈਕੀ ਕੀਤੀ ਵੀ ਸੀ, ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਕੈਮਰੇ ਲੱਗੇ ਹੋਏ ਨੇ, ਤਾਂ ਹੀ ਉਹਨਾਂ ਨੇ ਮੂੰਹ ਬੰਨੇ ਸੀਗੇ ਆਪਦੇ।
ਜੀ
ਜੇ ਕੈਮਰਿਆਂ ਦਾ ਉਹਨਾਂ ਨੂੰ ਪਤਾ ਸੀ, ਇਸੇ ਕਰਕੇ ਉਹਨਾਂ ਨੇ ਮੂੰਹ ਬੰਨੇ ਸੀ। ਉਹ ਹੋ ਸਕਦਾ ਪਹਿਲਾਂ ਇੱਥੋਂ ਲੰਘਦੇ ਟੱਪਦੇ ਦੇਖ ਕੇ ਗਏ ਹੋਣ, ਸਾਰਾ ਪੜਤਾਲ ਕਰਕੇ ਗਏ ਹੋਣ, ਫੇਰ ਹੀ ਚੋਰੀ ਕੀਤੀ ਹੈ।
ਜੀ।
ਪਰ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਕਿਸੇ ਦਾ ਕੋਈ ਹੱਥ ਹੋਊਗਾ ਜਾਂ ਨਹੀਂ। ਪਿੰਡ 'ਚ ਤਾਂ ਇਹੋ ਜਿਹਾ ਕੋਈ ਹੈ ਨਹੀਂਗਾ ਸ਼ਖਸ।
ਤੇ ਸਰਪੰਚ ਸਾਹਿਬ, ਸਾਨੂੰ ਇੱਕ ਹੋਰ ਦੱਸੋ, ਇਹ ਜਿਹੜੀ ਵਾਰਦਾਤ ਤੁਹਾਡੇ ਪਿੰਡ ਦੇ ਵਿੱਚ ਪਹਿਲੀ ਹੋਈ ਹੈ ਤੇ ਇਹ ਤੋਂ ਪਹਿਲਾਂ ਵੀ ਕੁਝ ਹੋਈਆਂ?
ਨਹੀਂ ਨਹੀਂ, ਇਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੋ ਤਿੰਨ ਵਾਰ ਹੋ ਚੁੱਕਿਆ। ਇੱਕ ਵਾਰ ਇੱਥੇ ਸਾਡੇ ਚਾਚਾ ਜੀ ਪਾਲਾ ਸਿੰਘ ਆ, ਉਹਨਾਂ ਦੇ ਘਰੋਂ ਵੀ ਐਂ ਸੀਗਾ, ਬਾਹਰ ਬਾੜਾ ਸੀਗਾ, ਉਹਨਾਂ ਦੇ ਘਰੋਂ ਵੀ ਤਿੰਨ ਚਾਰ ਪਸ਼ੂ ਲੈ ਗਏ ਸੀ, ਉਹ ਵੀ ਆਹੀ ਦਿਨ ਸੀਗੇ। ਤੇ ਇੱਕ ਘਰ ਹੋਰ ਸੀ, ਉਹਨਾਂ ਦੇ ਘਰੋਂ ਇੱਕ ਮੱਝ ਜਿੰਦਾ ਵੱਢ ਕੇ ਲੈ ਗਏ ਸੀ।
ਜੀ।
ਹਾਂਜੀ।
ਇੱਕ ਤੁਸੀਂ ਐਂ ਦੱਸੋ ਵੀ ਜਿਹੜੀ ਚੋਰੀ ਹੈ, ਕੋਈ ਟਰੈਕਟਰ, ਕੋਈ ਗੱਡੀ, ਕੋਈ ਕਾਰ, ਕੋਈ ਜੀਪ ਦੀ ਚੋਰੀ ਨਹੀਂ ਹੋ ਰਹੀ, ਠੀਕ ਹੈ ਜੀ, ਜਿਹੜੀ ਚਲਾ ਕੇ ਲਿਜਾਣੀ ਸੌਖੀ ਹੈ, ਇਹ ਪਸ਼ੂਆਂ ਦੀ ਕਿਉਂ ਹੋ ਰਹੀ ਹੈ?
ਹਾਂਜੀ ਹਾਂਜੀ। ਇਹ ਪਸ਼ੂਆਂ ਦੀ ਜੀ ਹੁਣ ਇਹ ਤਾਂ ਕੀ ਕਹਿ ਸਕਦੇ ਆ, ਪਰ ਪਸ਼ੂ ਇੱਥੋਂ ਇਹ ਜਿੰਨੇ ਵੀ ਮੈਂ ਅੱਜ ਤੱਕ ਦੇਖੇ ਨੇ, ਪਹਿਲਾਂ ਵੀ ਇੱਕ ਦੋ ਕੇਸ ਦੇਖੇ ਨੇ, ਪਰ ਉਹਦੇ 'ਚ ਵੀ ਸਾਨੂੰ ਕੋਈ ਐ ਸਫਲਤਾ ਤਾਂ ਮਿਲੀ ਨਹੀਂ। ਜਿਵੇਂ ਸਾਡੇ ਚਾਚਾ ਜੀ ਪਾਲਾ ਕੇ ਸੀਗੇ, ਉਹਨਾਂ ਦੇ ਵੀ ਕੋਈ ਚੋਰਾਂ ਦਾ ਨਹੀਂ ਪਤਾ ਲੱਗਿਆ। ਜਿਹੜੇ ਇੱਕ ਘਰ ਦੇ ਹੋਰ ਚੋਰੀ ਹੋਈ ਸੀ, ਉਹਨਾਂ ਦੇ ਵੀ ਕੋਈ ਐ ਚੋਰੀ ਦਾ ਕੋਈ ਬੰਦਾ ਨਹੀਂ ਫੜਿਆ ਗਿਆ, ਨਾ ਕੋਈ ਪਸ਼ੂ ਸਾਡਾ ਵਾਪਸ ਹੋਇਆ।
ਅੱਛਾ ਜੀ।
ਹਜੇ ਤੱਕ ਕੋਈ ਇਹੋ ਜਿਹੀ ਸਫਲਤਾ ਤਾਂ ਮਿਲੀ ਨਹੀਂ।
ਜੀ।
ਹਾਂਜੀ।
ਤੇ ਜਿਹੜੀ ਹੁਣ ਸਾਡੀ ਸਰਕਾਰ ਆ, ਤੁਸੀਂ ਬੜੀ ਉਮੀਦ ਨਾਲ ਲੈ ਕੇ ਆਏ ਸੀ ਆਪਾਂ, ਤੁਸੀਂ ਵੀ ਸਰਪੰਚ ਰਹੇ ਹੋ ਪਿਛਲੀ ਸਰਕਾਰ ਦੇ ਵਿੱਚ, ਤੇ ਤੁਹਾਨੂੰ ਕਿਵੇਂ ਲੱਗਦਾ ਹੁੰਦੀ ਸਰਕਾਰ ਤੋਂ ਕੀ ਉਮੀਦਾਂ ਸੀਗੀਆਂ ਆਪਾਂ ਨੂੰ?
ਨਹੀਂ ਜੀ, ਸਰਕਾਰਾਂ ਬਦਲ ਜਾਂਦੀਆਂ, ਕੰਮ ਤਾਂ ਸਿਸਟਮ ਤਾਂ ਉਹੀ ਚੱਲੀ ਜਾਂਦਾ ਨਾ।
ਜੀ
ਸਿਸਟਮ 'ਚ ਤਾਂ ਕੋਈ ਬਦਲਾਅ ਵਾਲੀ ਗੱਲ ਸਾਨੂੰ ਤਾਂ ਕੋਈ ਲੱਗਦੀ ਨਹੀਂ ਹੈਗੀ।
ਜੀ।
ਜਿਹੋ ਜਿਹਾ ਪਹਿਲਾਂ ਸੀ ਉਹੋ ਜਿਹਾ ਕੁਛ ਹੁਣ।
ਜੀ।
ਹਾਂਜੀ।
ਅਸੀਂ ਬਾਈ ਜੀ ਇਹਦੇ ਚ ਆਈ ਨੇ ਸਰਕਾਰਾਂ ਦਾ ਤਾਂ ਜਾਣੀ ਉਹ ਹੈਗਾ, ਪਹਿਲਾਂ ਵੀ ਇਹੀ ਕੰਮ ਚੱਲੀ ਜਾਂਦਾ ਵੀ ਇਹਦੇ ਚ ਇਨਸਾਫ ਮਿਲਣਾ ਚਾਹੀਦਾ ਵੀ
ਜੀ।
ਆਹ ਚੋਰ ਫੜੇ ਜਾਣੇ ਚਾਹੀਦੇ ਆ ਜੀ।
ਚੋਰ ਫੜੇ ਜਾਣ ਤੇ ਇਨਸਾਫ ਮਿਲ ਜੇ।
ਜੀ। ਜੀ।